ਆਪਾਂ ਕਾਫੀ ਮੇਲਿਆਂ ਦੀ ਚੈਂਪੀਅਨ ਝੋਟੀ ਦਿਖਾਉਣੇ ਆਗੇ ਨੀਲੀ ਰਾਵੀ ਦੀ, ਤੇ ਬਾਈ ਤੋਂ ਆਪਾਂ ਸਾਰੀ ਡਿਟੇਲ ਲੈਣੇ ਆ ਝੋਟੀ ਬਾਰੇ ਵੀ ਕਿਹੜੇ ਸੀਮਨ ਦੀ ਆ, ਕੀ ਮਾਂ ਦਾ ਰਿਕਾਰਡ ਆ ਇਹਦਾ, ਕਿੱਥੋਂ ਪਹੁੰਚੇ ਆ, ਕਿੰਨੀ ਉਮਰ ਆ, ਉਹ ਸਾਰਾ ਆਪਾਂ ਬਾਈਆਂ ਤੋਂ ਪੁੱਛਦੇ ਆਂਗੇ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਅੰਮ੍ਰਿਤਪਾਲ ਸਿੰਘ ਜੀ, ਪਿੰਡ ਦੌਲਾ ਸਿੰਘ ਵਾਲਾ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ ਸੰਗਰੂਰ, ਠੀਕ ਹੈ। ਬਾਈ, ਜਿਹੜੀ ਆਪਣੀ ਝੋਟੀ ਜਿੱਤੀ ਆ ਇਹ ਫਸਟ ਆ ਹਨਾ?
ਹਾਂਜੀ ਬਾਈ ਜੀ।
ਠੀਕ ਹੈ, ਤੇ ਪਹਿਲਾਂ ਵੀ ਕਾਫੀ ਮੇਲੇ ਜਿੱਤੀ ਵੀ ਆ ਨਾ?
ਕੋਟੜੇ ਦੇ ਫਸਟ ਸੀ ਵੀਰੇ, ਪੀਡੀਐਫ ਵੀ ਫਸਟ, ਤਿੰਨ ਮੇਲੇ ਲੜੀ ਆ, ਤਿੰਨਾਂ 'ਚ ਚੈਂਪੀਅਨ ਰਹੀ।
ਤਿੰਨਾਂ 'ਚ ਚੈਂਪੀਅਨ ਹੀ ਆ।
ਹਾਂਜੀ।
ਠੀਕ ਹੈ, ਤੇ ਹੈ ਕਿਹੜੇ ਬੁੱਲ ਦੀ ਬਈ ਇਹ?
ਇਹ ਡਾਇਮੰਡ ਦੀ ਹੈ ਵੀਰੇ।
ਹਰੀਕੇ ਵਾਲੇ ਦੀ।
ਹਾਂਜੀ।
ਤੇ ਮਾਂ ਦਾ ਰਿਕਾਰਡ ਬਈ?
ਮਾਂ ਦਾ ਰਿਕਾਰਡ ਵੀਰੇ ਤੇ ਜਦੋਂ ਪੀਕ ਤੇ ਸੀ ਬਾਈ ਪਲੱਸ ਸੀ।
ਹਾਂਜੀ।
ਹੁਣ ਆਪਣੇ ਕੋਲ ਆ ਉਹ ਸੋਲ੍ਹਵੇਂ ਸਤਾਰ੍ਹਵੇਂ ਸੂਏ ਵੀਰੇ।
ਆਪਣੇ ਕੋਲੇ ਹੀ ਹੈ?
ਹਾਂ, ਇੱਕ ਥਾਂ ਉਹਦਾ ਅੱਧਾ ਹੈਗਾ, ਹੁਣ ਸੋਲਾਂ ਸਤਾਰਾਂ ਸੋਲ੍ਹਵੇਂ ਸਤਾਰ੍ਹਵੇਂ ਸੂਏ ਵੀ ਕੱਢ ਰਹੀ ਹੈ ਜੀ।
ਠੀਕ ਹੈ, ਤੇ ਬਈ ਕਿਹੜੀ ਲਾਈਨ ਚੋਂ ਆ ਮਾਂ ਇਹਦੀ?
ਉਹ ਵੀਰੇ ਰਸੀਦਾਂ ਵਾਲੀ ਬਲੱਡ ਲਾਈਨ ਦੀ ਹੈ ਤੇ ਉਹਨੇ ਜਿੰਨੇ ਕ ਬੱਚੇ ਪੈਦਾ ਕਰੇ ਨੇ ਵੀਰੇ, ਮਤਲਬ ਚੈਂਪੀਅਨ ਨਹੀਂ ਦੀ ਵੱਡੀ ਭੈਣ ਵੀ ਪੀਡੀਐਫ ਚੈਂਪੀਅਨ ਹੈ, ਧਨੌਲਾ, ਚੜਿੱਕ, ਕੋਟੜਾ ਸਾਰੇ ਮੇਲੇ ਚੈਂਪੀਅਨ ਹੈ ਜੀ।
ਅੱਛਾ। ਅੱਛਾ। ਕਿਹੜੇ ਸੀਮਨ ਦੀ ਸੀ ਉਹ?
ਉਹ ਸਟਾਰ ਦੀ ਵੀਰੇ।
ਉਹ ਸਟਾਰ ਦੀ ਸੀਗੀ।
ਹਾਂਜੀ।
ਠੀਕ ਹੈ, ਤੇ ਇਹ ਬਾਈ ਗੱਭਣ ਵੀ ਹੈਗੀ?
ਗੱਬਣ ਇਹ ਵੀਰੇ ਸੈਂਸਾ ਬੁੱਲ ਤੋਂ ਹੈ, ਛੇ ਮਹੀਨਿਆਂ ਦੀ, ਬਾਦਲ ਫਾਰਮ ਦੇ ਜਿਹੜਾ ਇਸ ਟਾਈਮ।
ਬਾਦਲ ਫਾਰਮ ਵਾਲੇ ਤੋਂ? ਕਿੰਨੇ ਟਾਈਮ ਦੀ?
ਛੇ ਮਹੀਨਿਆਂ ਦੀ ਵੀਰੇ, ਮਾਰਚ ਸੂੰਦੀ ਹੈ।
ਛੇ ਮਹੀਨੇ ਦੀ ਗੱਭਣ ਆ।
ਹਾਂਜੀ।
ਠੀਕ ਹੈ, ਤੇ ਇਹ ਦੋ ਦੰਦ ਕੈਟਾਗਰੀ ਸੀ ਹੈ ਨਾ?
ਦੋ ਦੰਦ ਵੀਰੇ।
ਤੇ ਅੰਦਾਜ਼ਾ ਹੁਣ ਉਮਰ ਕਿੰਨੀ ਹੈ ਇਹਦੀ?
ਜਮਾ ਵੀਰੇ ਐਗਜ਼ੈਕਟ ਤੇ ਤਿੰਨ ਸਾਲ ਇੱਕ ਮਹੀਨਾ।
ਤਿੰਨ ਸਾਲ ਇੱਕ ਮਹੀਨੇ ਦੀ।
ਇਕੱਤੀ ਅਕਤੂਬਰ ਦਾ ਇਹਦਾ ਬਰਥ ਹੈ ਜੀ।
ਇਕੱਤੀ ਅਕਤੂਬਰ ਦਾ ਬਰਥ ਹੈ ਇਹਦਾ। ਠੀਕ ਹੈ, ਤੇ ਸੰਤੁਸ਼ਟ ਆ ਬਈ ਰਿਜ਼ਲਟ ਤੋਂ?
ਹੈ ਜੀ?
ਰਿਜ਼ਲਟ ਤੋਂ ਸੰਤੁਸ਼ਟ ਆ ਪੂਰੇ?
ਹਾਂਜੀ ਹਾਂ ਵੀਰੇ।
ਠੀਕ ਹੈ, ਤੇ ਆਪਣੇ ਕੋਲੇ ਪਸ਼ੂ ਕਿੰਨੇ ਕਾ ਬਈ?
ਪਸ਼ੂ ਹੈਗੇ ਨੇ ਵੀਰੇ ਹੁਣ ਪੈਂਤੀ ਚਾਲੀ।
ਪੈਂਤੀ ਚਾਲੀ।
ਹਾਂਜੀ।
ਨੀਲੀ ਰਾਵੀ ਦੇ ਆ ਸਾਰੇ?
ਨੀਲੀ ਦੇ ਵੀ ਹੈਗੇ ਨੇ ਵੀਰੇ ਜ਼ਿਆਦੇ ਤੇ ਮੁਰਾ ਦੇ ਵੀ ਹੈਗੇ ਨੇ।
ਤੇ ਮੋਹਰਾ ਦੇ ਵੀ ਆ।
ਹਾਂਜੀ।
ਤੇ ਕੰਮ ਜਾਨੀ ਬਰੀਡ ਤੇ ਕਰਦੇ ਹੋ?
ਹਾਂਜੀ ਵੀਰੇ।
ਕਿੰਨੇ ਕੁ ਟਾਈਮ ਤੋਂ ਕਰ ਰਹੇ ਹੋ?
ਪਹਿਲੀ ਮੱਝ ਵੀਰੇ ਆਪਾਂ ਦੋ ਹਜ਼ਾਰ ਸਤਾਰਾਂ 'ਚ ਖਰੀਦੀ ਸੀ, ਮੈਂ ਟੀਚਿੰਗ ਕਰਦਾ ਸੀ ਉਦੋਂ, ਤੇ ਫਿਰ ਹੌਲੀ ਹੌਲੀ ਬਸ ਟੀਚਿੰਗ ਛੱਡ ਕੇ ਜੀ ਇੱਧਰ ਆ ਗਏ ਜੀ।
ਠੀਕ ਠੀਕ ਹੈ। ਇੱਧਰ ਆ ਗਏ।
ਹਾਂਜੀ।
ਠੀਕ ਹੈ, ਤੇ ਊਂ ਬਾਈ ਮੇਲਿਆਂ ਦਾ ਸ਼ੌਂਕ ਰੱਖਦੇ ਹੋ, ਹਰੇਕ ਮੇਲੇ ਤੇ ਜਾਂਦੇ ਹੋ ਫਿਰ?
ਲਗਭਗ ਹਰੇਕ ਤੇ ਜੀ।
ਕੋਈ ਹੋਰ ਵੀ ਪਸ਼ੂ ਪਾਇਆ ਕਿ ਇਹਨੂੰ ਹੀ ਲੈ ਕੇ ਜਾਂਦੇ ਹੋ?
ਨਹੀਂ, ਇਹ ਵੀ ਵੀਰੇ ਅੱਜ ਦੀ ਕੱਲ ਇਹਦੀ ਮਤਲਬ ਵੱਡੀ ਭੈਣ ਪਾਈ ਸੀ ਕੋਟੜੇ, ਤੇ ਪਹਿਲਾਂ ਮਤਲਬ ਇੱਕ ਛੋਟੇ ਬੱਚਿਆਂ 'ਚ ਪਾਈਆਂ ਸੀਗੇ।
ਹਾਂਜੀ। ਠੀਕ ਹੈ, ਉਹ ਵੀ ਜਿੱਤੇ ਆਪਣੇ?
ਹਾਂਜੀ। ਹਾਂਜੀ, ਇੱਕ ਪਹਿਲਾਂ ਆਪਣੇ ਕੋਲ ਬੂਰੀ ਹੈ ਗੂੰਜ, ਉਹ ਵੀ ਤਿੰਨ ਮੇਲੇ ਜੇਤੂ ਹੈ ਜੀ।
ਠੀਕ ਹੈ, ਉਹ ਕਿਹੜੇ ਕਿਹੜੇ ਸੀਮਨਾਂ ਦੀਆਂ?
ਉਹ ਵੀ ਡਾਇਮੰਡ ਦੀ ਹੈ ਜੀ।
ਅੱਛਾ, ਉਹ ਵੀ ਡਾਇਮੰਡ ਦੀ ਹੈ।
ਹਾਂਜੀ।
ਠੀਕ ਹੈ, ਠੀਕ ਹੈ ਬਾਈ, ਧੰਨਵਾਦ।
ਓਕੇ ਵੀਰੇ।
ਲਓ ਜੀ ਦੋਸਤੋ, ਡਿਟੇਲ ਆਪਾਂ ਤੁਹਾਨੂੰ ਇਹ ਝੋਟੀ ਦੀ ਸਾਰੀ ਲੈਤੀ ਆ, ਤੇ ਇਹ ਝੋਟੀ ਦਾ ਨਾਂ ਹੈਗਾ ਪੰਜਾਬਣ, ਤੇ ਤਿੰਨ ਮੇਲਿਆਂ ਦੀ ਇਹ ਚੈਂਪੀਅਨ ਹੈਗੀ। ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਹਾਂ।
ਪਹਿਲਾਂ ਤਾਂ ਕੱਟੀ ਆ ਰਿਹਾ ਉਸ ਬਿਊਟੀ ਚ ਆਈ ਹੈ, ਤਾਂ ਬਿਊਟੀ ਚ ਇਹ ਨੀਲੀ ਰਾਵੀ ਦੀ ਬਿਊਟੀ ਚ ਇਹ ਫਸਟ ਆਈ ਹੈ। ਸਮਝਿਆ? ਇਹ ਵੀ ਤੁਹਾਡਾ।
ਡਾਇਮੰਡ ਤਾਂ ਪਏ ਨੇ ਬਾਈ। ਪਤਾ ਨਹੀਂ ਵੀਰੇ, ਉਹ ਮੁੰਡੇ ਤੋਂ ਦਵਾ ਦਾਂਗੇ, ਉਹ ਰਿੰਗ 'ਚ ਗਿਆ ਹੋਇਆ। ਸੀਮਾ ਦਾ ਨੰਬਰ ਨੋਟ ਕਰ ਲਓ, ਥੱਲੇ ਮਨਪ੍ਰੀਤ ਲਿਖਿਆ।